ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਹੈ ਜੀ। ਆਓ ਕੋਸ਼ਿਸ਼ ਕਰਦੇ ਹਾਂ ਜੋ ਸ਼ਲੋਕ ਵਾਰਾਂ ਤੇ ਵਧੀਕ ਮਹਲਾ ਪਹਿਲਾ, ਇਹ ਪਾਵਨ ਸਿਰਲੇਖ ਦੇ ਥੱਲੇ ਬਾਣੀ ਆਪਾਂ ਲੜੀਵਾਰ ਵਿਚਾਰਦੇ ਆ ਰਹੇ ਹਾਂ। ਸੋ ਅੱਜ ਜੋ ਆਪਣਾ ਸੋਲਾਂ ਨੰਬਰ ਪਦਾ ਹੈ, ਤੇ ਆਓ ਆਪਾਂ ਇਸ ਨੂੰ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾਉਂਦੇ ਨੇ, ਕੋਸ਼ਿਸ਼ ਕਰਦੇ ਹਾਂ ਸਮਝਣ ਦੀ। ਸੋ ਬ੍ਰਾਹਮਣ ਜੋ ਬਿੰਦੈ ਬ੍ਰਹਮ, ਇਸ ਪਦੇ ਦੇ ਅੰਦਰ ਜਿਹੜੇ ਧਾਰਮਿਕ ਖੇਤਰ ਦੇ ਦੋ ਵੱਡੇ ਆਗੂ ਹਨ ਉਹਨਾਂ ਦੀ ਗੱਲ ਕੀਤੀ ਹੈ। ਇੱਕ ਤਾਂ ਬ੍ਰਾਹਮਣ ਜਿਹੜਾ ਸਭ ਤੋਂ ਵੱਡਾ ਆਪਣੇ ਧਰਮ ਦਾ ਆਗੂ ਅਖਵਾਉਂਦਾ ਹੈ, ਉਸ ਨੇ ਅੱਗੋਂ ਜਿਹੜੀ ਸ਼੍ਰੇਣੀ ਵੰਡੀ ਹੋਈ ਆ ਵਰਨ ਵੰਡ ਦੇ ਹਿਸਾਬ ਨਾਲ, ਬ੍ਰਾਹਮਣ, ਖੱਤਰੀ, ਸੂਦ, ਵੈਸ਼, ਇਹਨਾਂ ਦੇ ਵਿੱਚੋਂ ਖੱਤਰੀ ਤੇ ਬ੍ਰਾਹਮਣ ਦੀ ਗੱਲ ਇੱਥੇ ਕਰ ਰਹੇ ਨੇ ਸਤਿਗੁਰੂ, ਸਾਨੂੰ ਦੱਸ ਰਹੇ ਨੇ ਵੀ ਐਕਚੁਅਲੀ, ਕਿਉਂਕਿ ਇੱਕ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਬੇਨਤੀ ਕੀਤੀ ਹੈ, ਗੁਰੂ ਪਾਤਸ਼ਾਹ ਜੀ ਨੇ ਬਹੁਤ ਸਾਰਾ ਨਿਜ਼ਾਮ, ਬਹੁਤ ਸਾਰਾ ਪ੍ਰਬੰਧ ਜੋ ਪਹਿਲਾਂ ਵੇਦਾਂ ਸਨਾਤਨ ਦੇ ਹਿਸਾਬ ਨਾਲ ਚੱਲ ਰਿਹਾ ਸੀ, ਉਹਨੂੰ ਮੁੱਢ ਤੋਂ ਹੀ ਕੰਡੈਮ ਕਰਨ ਦੀ ਬਜਾਏ ਕੁਝ ਕੁ ਚੀਜ਼ਾਂ ਦੀ ਗੱਲ ਕਰਦਾ ਮੈਂ, ਉਹਨੂੰ ਮੋਡੀਫਾਈ ਕਰਤਾ। ਮੋਡੀਫਾਈ ਦਾ ਮਤਲਬ ਜਿਵੇਂ ਬ੍ਰਾਹਮਣ ਕਹਿੰਦਾ, ਵੇਦ ਕਹਿੰਦਾ, ਸ਼ਾਸਤਰ ਕਹਿੰਦਾ ਤੀਰਥ ਬੜਾ ਮਹਾਨ ਆ ਤੇ ਤੀਰਥ ਤੇ ਨਹਾਉਣ ਜਾਓ ਤੁਹਾਡੇ ਪਾਪ ਕੱਟੇ ਜਾਣਗੇ। ਹੁਣ ਗੁਰੂ ਜੀ ਨੇ ਤੀਰਥ ਨੂੰ ਕੰਡੈਮ ਨਹੀਂ ਕੀਤਾ, ਰੱਦ ਨਹੀਂ ਕੀਤਾ। ਗੁਰੂ ਜੀ ਨੇ ਕਿਹਾ ਵੀ ਹਾਂ ਤੀਰਥ ਅਸੀਂ ਵੀ ਮੰਨਦੇ ਹਾਂ, ਪਰ ਸਾਡੇ ਲਈ ਕੀ ਹੈ, ਤੀਰਥ ਨਹਾਵਣ ਜਾਉ ਤੀਰਥ ਨਾਮ ਹੈ। ਇੱਥੇ ਸਾਨੂੰ ਇਹ ਇਹ ਇਸ ਤਰ੍ਹਾਂ ਉਧਰੋਂ ਧਿਆਨ ਤੋੜ ਕੇ ਇੱਧਰ ਬਣਾਤਾ ਵੀ ਨਹੀਂ, ਸਾਡੇ ਲਈ ਤੀਰਥ ਨਾਮ ਹੈ। ਇਸੇ ਲਈ ਹੁਣ ਇੱਥੇ ਜਿਹੜਾ ਬ੍ਰਾਹਮਣ ਆਪਣੇ ਆਪ ਨੂੰ ਉੱਚ ਸ਼੍ਰੇਣੀ ਦਾ ਮੰਨਦਾ ਹੈ ਜਾਂ ਦੂਸਰੀ ਦੂਜੀ ਕੈਟਾਗਰੀ ਨੂੰ ਖੱਤਰੀ ਮੰਨਦਾ ਹੈ, ਤਾਂ ਗੁਰੂ ਪਾਤਸ਼ਾਹ ਜੀ ਉਸੇ ਦੀ ਗੱਲ ਨੂੰ ਹੀ ਹੋਰ ਰੂਪ ਵਿੱਚ ਪੇਸ਼ ਕਰ ਰਹੇ ਨੇ ਕਿ ਵੀ ਅਸਲੀ ਬ੍ਰਾਹਮਣ ਕੌਣ ਹੁੰਦਾ ਹੈ। ਮਹਾਰਾਜ ਕਹਿੰਦੇ ਅਸੀਂ ਬ੍ਰਾਹਮਣ ਤੋਂ ਮੁਨਕਰ ਨਹੀਂ ਹਾਂ, ਹਾਂ ਅਸੀਂ ਇਹ ਦੇਖਣਾ ਕਿ ਭਾਈ ਐਕਚੁਅਲੀ ਬ੍ਰਾਹਮਣ ਹੈ ਕੌਣ, ਉਹਦੀ ਅਸਲੀਅਤ ਨੂੰ ਪਛਾਣਨਾ ਹੈ। ਸੋ ਹੁਣ ਇੱਥੇ ਸਾਨੂੰ ਦੱਸ ਰਹੇ ਨੇ ਕਿ ਸੋ ਬ੍ਰਾਹਮਣ ਉਹ ਬੰਦਾ ਹੀ ਅਸਲੀ ਬ੍ਰਾਹਮਣ ਹੈ ਜੋ ਬਿੰਦੈ ਬ੍ਰਹਮ, ਜੋ ਬ੍ਰਹਮ ਨੂੰ ਪਛਾਣ ਲਵੇ। ਬ੍ਰਹਮ ਦਾ ਮਤਲਬ ਅਕਾਲ ਪੁਰਖ ਵਾਹਿਗੁਰੂ ਭਗਵਾਨ ਹਰੀ ਅੱਲਾ, ਜੋ ਵੀ ਨਾਮ ਦੇ ਸਕਦੇ ਆ। ਇਹਨੂੰ ਆਪਾਂ ਪ੍ਰਮਾਣ ਲੈ ਸਕਦੇ ਹਾਂ guru granth sahib ji ਦੇ ਅੰਦਰੋਂ। ਗੌੜੀ ਰਾਗ ਅੰਦਰ ਕਬੀਰ ਸਾਹਿਬ ਦਾ ਇੱਕ ਬਚਨ ਹੈ, ਕਹੋ ਕਬੀਰ ਸੋ ਬ੍ਰਹਮ ਵਿਚਾਰੈ, ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਦੇਖੋ ਹੁਣ ਬਾਬੇ ਕਿਆਂ ਨੇ ਕਿਹਾ, ਸਤਿਗੁਰੂ ਜੀ ਦਿਆਂ ਨੇ ਕਿਹਾ ਕਿ ਭਾਈ ਸਾਡੇ ਲਈ ਤਾਂ ਉਹ, ਸਾਡੇ ਘਰਾਂ 'ਚ ਤਾਂ ਉਹਨੂੰ ਬ੍ਰਾਹਮਣ ਕਹਿੰਦੇ ਆ, ਅਸੀਂ ਤਾਂ ਉਹਨੂੰ ਬ੍ਰਾਹਮਣ ਕਹਿੰਦੇ ਆ ਜਿਹੜਾ ਬ੍ਰਹਮ ਦੀ ਵਿਚਾਰ ਨਾਲ ਜੁੜਦਾ। ਤੇ ਫਿਰ ਹੋਰ ਬਹੁਤ ਸਾਰੇ ਥਾਵਾਂ ਦੇ ਉੱਤੇ ਜਿਵੇਂ ਗੁਰੂ ਪਾਤਸ਼ਾਹ ਜੀ ਕਹਿੰਦੇ, ਇੱਕ ਥਾਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਦਾ ਬਚਨ ਹੈ, ਬ੍ਰਹਮ ਬਿੰਦੈ ਤੇ ਬ੍ਰਾਹਮਣਾ ਜੇ ਚੱਲੈ ਸਤਿਗੁਰ ਭਾਏ, ਜਿਨ ਕੇ ਹਿਰਦੈ ਹਰ ਵਸੈ ਹਉਮੈ ਰੋਗ ਗਵਾਏ। ਚੌਥੇ ਪਾਤਸ਼ਾਹ ਕਹਿੰਦੇ ਸਾਡੀ ਨਜ਼ਰ 'ਚ ਤਾਂ ਉਹ ਬੰਦਾ ਅਸਲੀ ਬ੍ਰਾਹਮਣ ਹੈ ਜਿਹੜਾ ਸਤਿਗੁਰੂ ਦੇ ਭਾਣੇ ਵਿੱਚ ਜੀਵਨ ਬਤੀਤ ਕਰਦਾ, ਹੁਕਮ ਵਿੱਚ ਜੀਵਨ ਬਤੀਤ ਕਰਦਾ। ਕਿਤੇ ਇਹ ਕਹਿਤਾ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਨੇ ਮਾਰੂ ਰਾਗ ਵਿੱਚ ਕਹਿੰਦੇ, ਮਨ ਕੀ ਪੱਤਰੀ ਵਾਚਣੀ ਸੁਖੀ ਹੂੰ ਸੁਖ ਸਾਰ, ਸੋ ਬ੍ਰਾਹਮਣ ਭਲਾ ਆਖੀਐ ਜੇ ਬੂਝੈ ਬ੍ਰਹਮ ਵਿਚਾਰ। ਮਨ ਦੀ ਪੱਤਰੀ ਵਾਚਣ ਵਾਲਾ, ਭਾਵ ਕਿ ਆਪਾ ਚੀਨਣ ਵਾਲਾ, ਆ ਸਵੈ ਪੜਚੋਲ ਕਰਨ ਵਾਲਾ ਮਨੁੱਖ। ਬੰਦੇ ਖੋਜ ਦਿਲ ਹਰ ਰੋਜ਼, ਜਿਹੜੀ ਮਹਾਰਾਜ ਨੇ ਸਾਨੂੰ ਵਿਆਖਿਆ ਦਿੱਤੀ ਹੈ ਕਿ ਜਿਹੜਾ ਆਪਣੇ ਅੰਦਰ ਦੀ ਪੜਚੋਲ ਕਰਨ ਵਾਲਾ ਨਾ, ਐਕਚੁਅਲੀ ਅਸਲੀ ਉਹ ਬ੍ਰਾਹਮਣ ਆ ਸਾਡੀ ਨਜ਼ਰ ਵਿੱਚ। ਸੋ ਇੱਥੇ ਆਪਾਂ ਹੋਰ ਬੜੇ ਹੀ ਪ੍ਰਮਾਣ ਲੈ ਸਕਦੇ ਹਾਂ। ਸੋ ਬ੍ਰਾਹਮਣ ਜੋ ਬਿੰਦੈ ਹਰ ਸੇਤੀ ਰੰਗ ਰਾਤਾ, ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ ਗੁਰਮੁਖ ਵਿਰਲੇ ਜਾਤਾ। ਇਹ ਵੀ ਤੀਜੇ ਪਾਤਸ਼ਾਹ ਦਾ ਬਚਨ ਹੈ। ਸੋ ਇੱਥੇ ਸਾਨੂੰ ਦੱਸਿਆ ਕਿ ਵੀ ਭਾਈ ਅਸਲੀ ਬ੍ਰਾਹਮਣ ਇਹ ਹੁੰਦਾ। ਉਹ ਉਹ ਜਪ ਤਪ ਸੰਜਮ ਕਮਾਵੈ ਕਰਮ। ਅਗਲੀ ਪੰਕਤੀ ਵਿੱਚ ਕਹਿੰਦੇ ਨੇ ਕਿ ਇਹ ਇਹ ਜਿਹੜਾ ਬ੍ਰਾਹਮਣ ਹੈ, ਅਸਲੀ ਬ੍ਰਾਹਮਣ, ਇਹ ਪਰਮੇਸ਼ਰ ਦੀ ਬੰਦਗੀ ਨੂੰ, ਪਰਮੇਸ਼ਰ ਦੀ ਜਾਣ ਪਛਾਣ ਨੂੰ ਹੀ ਅਸਲੀ ਜਪ ਤਪ ਸੰਜਮ ਇਹ ਕੁਛ ਬਣਾ ਕੇ ਰੱਖਦਾ ਹੈ। ਕਿਉਂਕਿ ਬ੍ਰਾਹਮਣ ਨੇ ਬੜੇ ਇਸ ਤਰ੍ਹਾਂ ਦੇ ਸਾਨੂੰ ਕਰਮ ਕਾਂਡ ਦਿੱਤੇ ਨੇ ਵੀ ਜਪ ਕਰੋ, ਤਪ ਕਰੋ, ਸੰਜਮੀ ਰਹੋ। ਸੰਜਮ ਦਾ ਮਤਲਬ ਜਿਵੇਂ ਹੁਣ ਘੱਟ ਬੋਲਣਾ ਜਾਂ ਬੋਲਣਾ ਹੀ ਨਾ, ਖਾਣਾ ਛੱਡ ਦੇਣਾ, ਵਰਤ ਰੱਖ ਲੈਣੇ, ਤੀਰਥਾਂ 'ਤੇ ਨਹਾਉਣਾ, ਨੀਵੀਂ ਜਾਤ ਵਾਲੇ ਤੋਂ ਕੁਛ ਲੈ ਕੇ ਨਹੀਂ ਛਕਣਾ, ਉਹਦਾ ਭਾਂਡਾ ਨਹੀਂ ਵਰਤਣਾ, ਉਹਨਾਂ ਨਾਲ ਨਾਤਾ ਸੰਬੰਧ ਨਹੀਂ ਰੱਖਣਾ, ਇਹ ਸਾਰੇ ਸੰਜਮ ਨੇ।
ਮੈਂ ਮੇਰਾ ਆਹ ਅਸੂਲ ਹੈ, ਮੈਂ ਇਸ ਤਰ੍ਹਾਂ ਨਹੀਂ ਕਰਦਾ, ਮੈਂ ਉਸ ਤਰ੍ਹਾਂ ਨਹੀਂ ਕਰਦਾ। ਇਹ ਹੁਣ ਆਪਣੇ ਸਿੱਖਾਂ ਦੇ ਵਿੱਚ ਵੀ ਇਹ ਸਾਰਾ ਕੁਛ ਪ੍ਰਚਲਿਤ ਮੁੱਢ ਤੋਂ ਚੱਲਦਾ ਆ ਰਿਹਾ ਅਤੇ ਅਸੀਂ ਬੜੇ ਗੁਰਮੁਖ ਪਿਆਰੇ ਨੇ ਜਿਹੜੇ ਇਸ ਗੱਲ ਤੋਂ ਸੁਚੇਤ ਨੇ, ਪਰ ਬਹੁਤਾਤ ਸੰਪਰਦਾਈ ਲੋਕ ਅੱਜ ਵੀ ਇਹੀ ਕੁਛ ਕਰ ਰਹੇ ਨੇ। ਕਿਉਂਕਿ ਦੇਖੋ, ਗੁਰੂ ਸਾਹਿਬ ਨੇ ਵਰਨ ਵੰਡ ਜਾਤ ਪਾਤ ਨੂੰ ਖਤਮ ਕੀਤਾ ਸੀ, ਉਹ ਅੱਜ ਸਾਡੇ ਅੰਦਰ ਵੀ ਕਿਤੇ ਨਾ ਕਿਤੇ ਉਹ ਕਿਸੇ ਛੁਪੇ ਜਾਂ ਪ੍ਰਤੱਖ ਰੂਪ ਵਿੱਚ ਖੜ੍ਹੀ ਹੋਈ ਹੈ। ਬਹੁਤਾਤ ਜਿਹੜੇ ਸਿੱਖ ਨੇ ਸਿੱਖੀ ਤੋਂ ਦੂਰ ਹੋ ਰਹੇ, ਮੁਨਕਰ ਹੋ ਰਹੇ ਨੇ, ਉਹਨਾਂ ਦਾ ਇੱਕ ਵੱਡਾ ਕਾਰਨ ਇਹ ਵੀ ਹੈ। ਮੈਂ ਨਹੀਂ ਕਹਿੰਦਾ ਕਿ ਇਹੋ ਹੀ ਕਾਰਨ ਹੈ, ਪਰ ਇੱਕ ਕਾਰਨ ਇਹਦੇ ਵਿੱਚੋਂ ਵੀ ਹੈ, ਕਿਉਂਕਿ ਵੱਡਿਆਂ ਨੇ ਛੋਟਿਆਂ ਨੂੰ ਤਿਰਸਕਾਰਿਆ ਹੈ, ਦੂਰ ਕੀਤਾ ਹੈ। ਅਸੀਂ ਗੁਰੂ ਜੀ ਦੀ ਫਿਲਾਸਫੀ ਨੂੰ ਸਮਝਿਆ ਨਹੀਂ। ਜੇ ਗੁਰੂ ਸਾਹਿਬ ਬ੍ਰਾਹਮਣ ਦੀ ਗੱਲ ਕਰ ਰਹੇ ਹੈ, ਉਹ ਸਿੱਖ ਤੇ ਵੀ ਉਤਨੀ ਲਾਗੂ ਹੁੰਦੀ ਹੈ। ਇਹ ਚੀਜ਼ ਨੂੰ ਆਪਾਂ ਧਿਆਨ 'ਚ ਰੱਖਣਾ ਹੈ। ਹੁਣ ਉਹ ਜਿਹੜੇ ਜਪ ਤਪ ਸੰਜਮ ਨੇ, ਜਿਵੇਂ ਹੁਣ ਇੱਕ ਇੱਕ ਮੈਂ ਦਰਸ਼ਨ ਕਰਵਾ ਦਿੰਦਾ ਤੁਹਾਨੂੰ ਵੀ ਜਿਹੜਾ ਬ੍ਰਾਹਮਣ ਦੇ ਜਪ ਤਪ ਸੰਜਮ ਕਰਮਕਾਂਡ ਕੀ ਹੈ। ਇਹ ਇਹ ਪੰਜਵੇਂ ਪਾਤਸ਼ਾਹ ਜੀ ਦਾ ਆਸਾ ਰਾਗ ਵਿੱਚ ਬਚਨ ਹੈ। ਸਤਿਗੁਰ ਜੀ ਕਹਿੰਦੇ ਨੇ, ਦਾਨ ਦੇ ਕਰ ਪੂਜਾ ਕਰਨਾ, ਲੈਤ ਦੇਨ ਉਣ ਮੂਕਰ ਭਰਨਾ। ਦੇਖੋ, ਦਾਨ ਪੁੰਨ ਕਿਸੇ ਤੋਂ ਲਈ ਜਾਣਾ, ਛਲ ਕਪਟ ਨਾਲ ਮੁੱਕਰੀ ਜਾਣਾ, ਤੇ ਕਹਿੰਦੇ ਉਹ ਕਹਿੰਦਾ ਵੀ ਮੈਨੂੰ ਦਾਨ ਦਿਓ, ਮੇਰੀ ਪੂਜਾ ਕਰੋ। ਜਿਤ ਦਰ ਤੁਮ ਹੈ ਬ੍ਰਾਹਮਣ ਜਾਣਾ, ਤਿਤ ਦਰ ਤੂੰ ਹੀ ਹੈ ਪਛਤਾਣਾ। ਕਹਿੰਦੇ ਭਾਈ ਆਖਰ ਜਦੋਂ ਵਾਹਿਗੁਰੂ ਦੇ ਦਰ ਤੇ ਇਸ ਚੀਜ਼ ਦੀ ਪੜਚੋਲ ਹੋਣੀ ਹੈ ਨਾ, ਉੱਥੇ ਤੈਨੂੰ ਪਛਤਾਵਾ ਹੀ ਕਰਨਾ ਪੈਣਾ। ਤੂੰ ਲੋਕਾਂ ਦੇ ਸਾਹਮਣੇ ਤਾਂ ਕਹੀ ਜਾਂਦਾ ਕਿ ਮੈਂ ਬਹੁਤ ਉੱਚਾ ਮਹਾਨ ਆ। ਐਸੇ ਬ੍ਰਾਹਮਣ ਡੂਬੇ ਭਾਈ, ਨਿਰਾਪਰਾਧ ਚਿਤਵੈਂ ਬੁਰਿਆਈ ਰਹਾਉ। ਭਾਈ ਇਹੋ ਜਿਹੇ ਬ੍ਰਾਹਮਣ ਜਿਹੜੇ ਨਕਲੀ ਬ੍ਰਾਹਮਣ ਨੇ, ਉਹ ਤਾਂ ਡੁੱਬਣਗੇ ਆਖਰ ਨੂੰ, ਕਿਉਂਕਿ ਉਹ ਤਾਂ ਹਰ ਵੇਲੇ ਹਿਰਦੇ 'ਚ ਬੁਰਾਈ ਚਿਤਵਣ ਤੋਂ ਬਿਨਾਂ, ਅਪਰਾਧੀ ਸੋਚ ਚਿਤਵਣ ਤੋਂ ਬਿਨਾਂ ਚਿਤਵਦੇ ਹੀ ਕੁਛ ਨਹੀਂ। ਅੰਤਰ ਲੋਭ ਫਿਰੈ ਹਲਕਾਏ, ਨਿੰਦਾ ਕਰੈ ਸਿਰ ਭਾਰ ਉਠਾਏ। ਆ ਕਰ ਲੋ ਦਰਸ਼ਨ ਬ੍ਰਹਮ, ਉਹ ਜਿਹੜਾ ਨਕਲੀ ਬ੍ਰਾਹਮਣ ਆ, ਜਿਹੜਾ ਕਰਮਕਾਂਡ ਦੇ ਜਪ ਤਪ ਸੰਜਮ ਧਰਮ ਕਰਮ ਕਾਂਡਾਂ 'ਚ ਉਲਝਾਉਂਦਾ ਸਾਨੂੰ, ਕਹਿੰਦੇ ਅੰਤਰ ਲੋਭ ਫਿਰੈ ਹਲਕਾਏ, ਉਹ ਤਾਂ ਹਲਕੇ ਕੁੱਤਿਆਂ ਵਾਂਗੂ ਲੋਭੀ ਹੋਏ ਫਿਰਦੇ ਨੇ ਭਾਈ। ਨਿੰਦਾ ਕਰੈ, ਨਿੰਦਾ ਕਰਨ ਤੋਂ ਬਿਨਾਂ ਕੁਛ ਨਹੀਂ, ਸਿਰ ਭਾਰ ਉਠਾਈ, ਨਿੰਦਾ ਦਾ ਭਾਰ ਚੱਕੀ ਫਿਰਦੇ ਆ। ਮਾਇਆ ਮੂਠਾ ਚੇਤੈ ਨਹੀਂ, ਮਾਇਆ ਵਿੱਚ ਗਰਸਿਆ ਹੋਇਆ ਵਾਹਿਗੁਰੂ ਜੀ ਨੂੰ, ਅੱਲਾ ਹਰੀ ਨੂੰ ਚੇਤਦਾ ਨਹੀਂ ਹੈ। ਭਰਮੇ ਭੂਲਾ ਬਹੁਤੀ ਰਾਹੀ, ਭਟਕਦਾ ਫਿਰਦਾ ਬਹੁਤੇ ਰਾਹਾਂ ਤੇ ਭਰਮਦਾ ਫਿਰਦਾ। ਬਾਹਰ ਭੇਖ ਕਰੈ ਘਨੇਰੇ, ਅੰਤਰ ਵੇਖਿਆ ਉਤਰੀ ਘੇਰੇ।
ਆ ਦੇਖ ਲਓ, ਹੁਣ ਇਹਦੇ ਤੋਂ ਤੁਸੀਂ ਅਰਥ ਸਮਝ ਰਹੇ ਹੋਵੋਗੇ, ਬਾਹਰੋਂ ਬੜਾ ਤਰ੍ਹਾਂ ਤਰ੍ਹਾਂ ਦੇ ਭੇਖ ਬਣਾਉਂਦਾ। ਅਵਰ ਉਪਦੇਸੈ ਆਪ ਨਾ ਬੂਝੈ, ਐਸਾ ਬ੍ਰਾਹਮਣ ਕਹੀ ਨਾ ਸੀਜੈ। ਦੇਖੋ, ਉਸ ਬ੍ਰਾਹਮਣ, ਨਕਲੀ ਬ੍ਰਾਹਮਣ ਦੇ ਦਰਸ਼ਨ ਹੋ ਰਹੇ ਆ gurbani ਚੋਂ। ਦੂਜਿਆਂ ਨੂੰ ਗਿਆਨ ਵੰਡੀ ਜਾਂਦਾ, ਦੂਜਿਆਂ ਨੂੰ ਉਪਦੇਸ਼ ਦੇਈ ਜਾਂਦਾ, ਆਪ ਕੁਛ ਨਹੀਂ ਕਰਦਾ। ਤੇ ਅੰਤਰ ਵਿਖਿਆ ਉਤਰੀ, ਅੰਦਰ ਉਹ ਨਿੰਦਾ ਦੀ, ਮਾਇਆ ਦੀ, ਵਿਸ਼ਿਆਂ ਵਿਕਾਰਾਂ ਦੀ ਜ਼ਹਿਰ ਘੋਲੀ ਫਿਰਦਾ। ਤੇ ਫਿਰ ਕਹਿੰਦੇ ਮਹਾ ਮੂਰਖ ਬ੍ਰਾਹਮਣ ਪ੍ਰਭੂ ਸੰਭਾਲ, ਦੇਖਤ ਸੁਣਤ ਤੇਰੇ ਹੈ ਨਾਲ। ਮੂਰਖ ਬ੍ਰਾਹਮਣ ਭਾਵ ਨਕਲੀ ਬ੍ਰਾਹਮਣ, ਵਾਹਿਗੁਰੂ ਜੀ ਦਾ ਨਾਮ ਸਿਮਰਨ ਹਿਰਦੇ 'ਚ ਸੰਭਾਲ। ਜਿਹਦੇ ਨਾਲ ਚਲਾਕੀਆਂ ਕਰਦਾ ਨਾ, ਲੋਕਾਂ ਨੂੰ ਤਾਂ ਤੂੰ ਮੂਰਖ ਬਣਾ ਸਕਦਾ, ਪਰ ਜਿਸ ਵਾਹਿਗੁਰੂ ਨੂੰ ਵੀ ਤੂੰ ਚਲਾਕ ਬਣ ਬਣ ਦਿਖਾਉਣਾ ਨਾ, ਉਹ ਤਾਂ ਤੇਰੇ ਨਾਲ ਹਰ ਵੇਲੇ ਖੜਾ ਹੋਇਆ, ਉਹ ਸਭ ਕੁਝ ਦੇਖ ਰਿਹਾ ਤੇਰੀਆਂ ਚਲਾਕੀਆਂ। ਦੇਖਤ ਸੁਣਤ, ਉਹ ਤਾਂ ਸੁਣ ਰਿਹਾ, ਦੇਖ ਰਿਹਾ। ਕਹੋ ਨਾਨਕ ਜੇ ਹੋਵੀ ਭਾਗ, ਮਾਨ ਛੋੜ ਗੁਰ ਚਰਨੀ ਲਾਗ। ਦੇਖੋ ਕਿੰਨਾ ਪਿਆਰਾ ਬਚਨ ਹੈ। ਕਹਿੰਦੇ ਜੇ ਕਿਸੇ ਦੇ ਵੱਡੇ ਭਾਗ ਜਾਗ ਪੈ ਪੈਣ ਨਾ ਹੇ ਨਾਨਕ, ਉਹ ਤਾਂ ਉਹਨੂੰ ਤਾਂ ਬਸ ਇਹੀ ਹੈ, ਉਹ ਇਸ ਅਵਸਥਾ 'ਤੇ ਪਹੁੰਚ ਜਾਂਦਾ ਹੈ, ਸਮਝ ਪੈ ਜਾਂਦੀ ਹੈ ਕਿ ਮਾਨ ਹੰਕਾਰ, ਅੰਦਰਲਾ ਗੁਮਾਨ, ਝੂਠ ਛੱਡ ਦੇਣਾ ਚਾਹੀਦਾ ਤੇ ਗੁਰਚਰਨੀ ਲਾਗ, ਉਹ ਤਾਂ ਭਾਈ ਗੁਰੂ ਦੇ ਚਰਨਾਂ ਨਾਲ ਲੱਗ ਜਾਂਦਾ ਹੈ। ਇਹ ਨਕਲੀ ਬ੍ਰਾਹਮਣ ਦੀਆਂ ਗੱਲਾਂ ਦੱਸੀਆਂ ਸੀ। ਤੇ ਪਰ ਅਸਲੀ ਬ੍ਰਾਹਮਣ ਜਿਹੜਾ ਹੈਗਾ ਉਹ ਉਹ ਇੱਥੇ ਦੱਸਿਆ ਕਿ ਸੋ ਬ੍ਰਾਹਮਣ ਜੋ ਬਿੰਦਾ ਬ੍ਰਹਮ, ਜਪ ਤਪ ਸੰਜਮ ਕਮਾਵੈ ਕਰਮ। ਇਹ ਇਹ ਜਿਹੜੇ ਬਾਹਰੇ ਕਰਮ ਨੇ ਉਹਨਾਂ ਨੂੰ ਛੱਡ ਕੇ ਉਹ ਪਰਮੇਸ਼ਰ ਦੇ ਪਿਆਰ ਭਗਤੀ ਨੂੰ ਹੀ ਅਸਲੀ ਜਪ ਤਪ ਸੰਜਮ ਸਮਝਦਾ ਹੈ। ਇਹ ਭਾਵ ਲੈਣਾ ਇੱਥੋਂ ਇਸ ਪੰਕਤੀ ਤੋਂ, ਬਸ ਉਹ ਅਸਲੀ ਬ੍ਰਾਹਮਣ ਹੈ। ਭਾਵ ਜਿਵੇਂ ਜਿਹੜਾ ਅਸਲੀ ਸਿੱਖ ਹੁੰਦਾ ਨਾ, ਉਹ ਉਹ ਕੋਈ ਵੀ ਕੰਮ ਹੋਵੇ, ਦੁੱਖ ਦਾ ਹੋਵੇ, ਸੁੱਖ ਦਾ ਹੋਵੇ, ਕਬੀਲਦਾਰੀ ਦਾ ਹੋਵੇ, ਸਮਾਜ ਦਾ ਹੋਵੇ, ਉਹਦੇ ਮੂੰਹ ਚੋਂ ਬਸ ਇੱਕੋ ਹੀ ਗੱਲ ਨਿਕਲਦੀ ਹੈ, ਬਸ ਜੋ ਗੁਰੂ ਨੂੰ ਭਾਉਂਦਾ, ਮੈਂ ਤਾਂ ਮੇਰੇ ਗੁਰੂ ਮੁਤਾਬਕ ਹੀ ਚੱਲਣਾ ਭਾਈ, ਮੇਰਾ ਗੁਰੂ ਕੀ ਕਹਿੰਦਾ ਹੈ। ਵਿਆਹ ਗਿਆ ਕਿਤੇ, ਸ਼ਾਦੀ ਗਿਆ, ਉੱਥੇ ਗੁਰੂ ਦੀਆਂ ਗੱਲਾਂ ਵਿਚਾਰਦਾ, ਮੇਰਾ ਗੁਰੂ ਮੈਨੂੰ ਨਸ਼ੇ ਵਿਸ਼ਿਆਂ ਵਿਕਾਰਾਂ ਤੋਂ ਰੋਕਦਾ ਵੀ ਨਹੀਂ ਭਾਈ, ਮੈਂ ਨਹੀਂ ਇਸ ਮਾੜੀ ਸੰਗਤ ਦੇ ਟੇਬਲ 'ਤੇ ਬਹਿਣਾ, ਆਪਾਂ ਤਾਂ ਇੱਧਰ ਅਲੱਗ ਹੀ ਬੈਠੇ ਹਾਂ। ਉਹ ਤਾਂ ਬਸ ਗੁਰੂ ਨੂੰ ਹੀ ਚੇਤੇ ਰੱਖਦਾ, ਗੁਰੂ ਦਾ ਹੁਕਮ ਭਾਣੇ 'ਚ ਚੇਤੇ 'ਚ ਰਹਿੰਦਾ ਹੈ। ਇਹੀ ਉਸ ਦਾ ਅਸਲੀ ਉੱਚਾ ਸੁੱਚਾ ਜੀਵਨ ਆ, ਉਹ ਅਸਲੀ ਉਹ ਬੰਦਾ ਨੇਕ ਬ੍ਰਾਹਮਣ ਹੈ। ਹੁਣ ਅਗਲੀ ਪੰਕਤੀ 'ਚ ਕੀ ਕਹਿੰਦੇ ਆ? ਸੀਲ ਸੰਤੋਖ ਕਾ ਰੱਖੇ ਧਰਮ।
ਐਸਾ ਸੱਚਾ ਬ੍ਰਾਹਮਣ ਮਨੁੱਖ ਹੈ ਜਿਹੜਾ, ਉਸ ਦੇ ਅੰਦਰ ਇਤਨੇ ਮਹਾਨ ਗੁਣ ਹੁੰਦੇ ਨੇ ਕਿ ਸੀਲ ਸੰਤੋਖ, ਉਹ ਅਸਲੀ ਧਰਮੀ ਹੁੰਦਾ ਹੈ। ਧਰਮ ਕਿਹੜਾ ਨਿਭਾ ਰਿਹਾ ਹੁੰਦਾ? ਉਹ ਸੀਲ ਸੰਤੋਖ ਦਾ ਧਰਮ ਨਿਭਾ ਰਿਹਾ ਹੁੰਦਾ। ਸੀਲ ਦਾ ਮਤਲਬ ਹੁੰਦਾ ਸਹਿਣਸ਼ੀਲਤਾ, ਮਿਠਾਸ, ਸੁਭਾਅ ਵਿੱਚ ਸ਼ੀਲਤਾ ਹੋਣੀ, ਟਿਕਾਊ ਹੋਣਾ, ਮਾੜੀ ਜਿਹੀ ਗੱਲ ਤੋਂ ਐਵੇਂ ਨਾ ਅਗਰੈਸਿਵ ਹੋ ਜਾਣਾ, ਕਿਸੇ ਦੀ ਗੱਲ ਕਹੀ ਨੂੰ ਬਰਦਾਸ਼ਤ ਕਰ ਦੇਣ ਦਾ ਮਾਦਾ ਹੋਣਾ, ਕਿਸੇ ਨੂੰ ਮੁਆਫ ਕਰ ਦੇਣਾ, ਕਿਸੇ ਦੇ ਔਗਣਾਂ ਨੂੰ ਭੁੱਲ ਜਾਣਾ, ਚਿਤਾਰਨਾ ਨਾ, ਜਿਨ੍ਹਾਂ ਦੇਖ ਕੇ ਅਣਡਿੱਠ ਕੀਤਾ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹ ਉਹ ਅਵਸਥਾ ਇਹ ਉਸ ਬ੍ਰਾਹਮਣ, ਅਸਲੀ ਬ੍ਰਾਹਮਣ ਦੇ ਅੰਦਰ ਹੁੰਦੀ ਹੈ। ਸੰਤੋਖੀ ਹੁੰਦਾ, ਸਬਰ ਹੁੰਦਾ ਉਹਦੇ ਅੰਦਰ। ਹੁਣ ਦੇਖੋ ਤੁਸੀਂ ਗੁਰੂ ਕੇ ਕਿੱਡੇ ਵੱਡੇ ਵੱਡੇ ਮਹਾਨ ਸਿੱਖ ਜਿਨ੍ਹਾਂ ਦੇ ਅੰਦਰ ਸੰਤੋਖ ਹੋਊਗਾ, ਸਬਰ ਹੋਊਗਾ, ਉਹਨਾਂ ਦੇ ਅੱਜ ਅਸੀਂ ਇਤਿਹਾਸ ਕਿਵੇਂ ਸੁਣ ਰਹੇ ਹਾਂ। ਸਾਹਿਬਜ਼ਾਦਿਆਂ ਦੇ ਪਾਵਨ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸੋ ਉਹਨਾਂ ਸੂਰਬੀਰਾਂ ਦੀਆਂ ਜਦੋਂ ਵੇਖਦੇ ਹਾਂ ਅਸੀਂ, ਪਹਿਲਾਂ ਤਾਂ ਸੱਤ ਅੱਠ ਮਹੀਨਿਆਂ ਤੋਂ ਕਿਲ੍ਹੇ ਵਿੱਚ ਘੇਰਾ ਰਿਹਾ ਅਨੰਦਪੁਰ ਸਾਹਿਬ, ਕਿੰਨੇ ਸੰਤੋਖ ਸਬਰ ਵਿੱਚ ਕਲਗੀਧਰ ਜੀ ਦੇ ਹੁਕਮਾਂ 'ਚ ਰਹੇ ਬੱਝੇ। ਫਿਰ ਰਾਹਾਂ ਦੇ ਉਹਨਾਂ ਦੇ ਜਿਹੜੀਆਂ ਦੁਸ਼ਵਾਰੀਆਂ ਝੱਲੀਆਂ ਉਹਨਾਂ ਨੇ, ਫਿਰ ਵੇਖੋ ਕਿਵੇਂ ਉੱਥੋਂ ਫਿਰ ਉਹ ਗ੍ਰਿਫਤਾਰ ਹੁੰਦੇ ਨੇ, ਠੰਡੇ ਬੁਰਜ 'ਚ, ਕਚਹਿਰੀ 'ਚ, ਨੀਹਾਂ 'ਚ ਉਹਨਾਂ ਨਾਲ ਕੀ ਬੀਤਦੀ ਹੈ, ਪਰ ਗੁਰੂ ਦਾ ਪੱਲਾ ਨਹੀਂ ਛੱਡਿਆ। ਸੀਲ ਸੰਜਮ ਸੰਤੋਖੀ ਬਣ ਕੇ ਰਹੇ ਤੇ ਸਿੱਖੀ ਨੂੰ ਆਂਚ ਨਹੀਂ ਆਉਣ ਦਿੱਤੀ। ਇਹ ਅਸਲੀਅਤ ਮਨੁੱਖਤਾ ਦਾ ਧਰਮ ਹੈ ਇਹ। ਹੁਣ ਅੱਗੇ ਪੰਕਤੀ ਦੱਸਦੇ, ਬੰਧਨ ਤੋੜੈ ਹੋਵੈ ਮੁਕਤ। ਜਿਹੜਾ ਬ੍ਰਾਹਮਣ, ਕਿਉਂਕਿ ਬ੍ਰਾਹਮਣ ਦੀ ਗੱਲ ਚੱਲ ਰਹੀ ਹੈ ਉੱਪਰ, ਧਿਆਨ ਰੱਖਣਾ, ਮਾਇਆ ਦੇ ਬੰਧਨ ਤੋੜ ਦਿੰਦਾ, ਮਾਇਆ ਦੇ ਬੰਧਨਾਂ ਦੀਆਂ ਫਾਹੀਆਂ ਤੋੜ ਦਿੰਦਾ ਤੇ ਉਸ ਮਾਇਆ ਦੇ ਚੱਕਰ ਵੀ ਉਹ ਤੋਂ ਮੁਕਤ ਹੋ ਜਾਂਦਾ। ਸੋਈ ਬ੍ਰਾਹਮਣ ਪੂਜਣ ਜੁਗਤ। ਸਤਿਗੁਰੂ ਜੀ ਕਹਿੰਦੇ ਉਹ ਅਸਲੀ ਸੱਚਾ ਬ੍ਰਾਹਮਣ ਸਮਝੋ ਉਹ ਆ ਪੂਜਣ ਦੇ ਲਾਇਕ। ਉਹਨੂੰ ਪੂਜਣਾ ਭਾਵ ਉਸ ਨੂੰ ਨਮਸਕਾਰ ਹੈ। ਪੂਜਣ ਦਾ ਭਾਵ ਐ ਨਹੀਂ ਵੀ ਹੁਣ ਉਹਦੇ ਪੈਰ ਧੋ ਧੋ ਪਾਣੀ ਪੀ ਚੱਲੋ, ਭਾਵ ਕਿ ਉਹਦਾ ਸਤਿਕਾਰ ਹੈ, ਉਸ ਦੀ ਰਿਸਪੈਕਟ ਹੈ, ਕਿਉਂਕਿ ਉਹ ਬੰਧਨ, ਹੁਣ ਦੇਖੋ ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਆ ਜਿਹੜੇ ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ, ਉਨੀ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਆ। ਉਨੀ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੈਂ ਚੜ੍ਹੈ ਸਵਾਇਆ। ਇਹ ਜਿਹੜੀ ਸਾਰੀ ਪੌੜੀ ਹੈ, ਇਹ ਇਸੇ ਇਸੇ ਦੀ ਵਿਆਖਿਆ ਹੈ, ਸਬਰ ਸੰਤੋਖ ਦੀ, ਬੰਧਨਾਂ ਤੋਂ ਆਜ਼ਾਦ ਹੋਣ ਦੀ, ਇਹ ਸਾਰਾ ਉਹੀ ਹੈ। ਹੁਣ ਦੇਖੋ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਸੱਚੇ ਪਾਤਸ਼ਾਹ ਜੀ ਦੀ, ਗੁਰੂ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਇੱਕ ਥਾਂ ਸਾਨੂੰ ਬਚਨ ਆਉਂਦਾ, ਸੁਣ ਮਨ ਮੇਰੇ ਭਜ ਸਤਿਗੁਰ ਸ਼ਰਨਾ, ਗੁਰ ਪ੍ਰਸਾਦੀ ਛੂਟੀਐ ਬਿਖ ਭਵਜਲ ਸ਼ਬਦ ਗੁਰ ਤਰਨਾ ਰਹਾਉ। ਹੁਣ ਗੁਰ ਪ੍ਰਸਾਦੀ ਛੂਟੀਐ, ਬੰਧਨ ਕਿਵੇਂ ਤੋੜਦਾ ਬੰਦਾ? ਗੁਰੂ ਦੀ ਬਖਸ਼ਿਸ਼ ਨਾਲ ਹੋ ਸਕਦਾ। ਤੇ ਗੁਰੂ ਕੀ ਕਰਦਾ? ਬਿਖ ਭਵਜਲ ਸ਼ਬਦ ਗੁਰ ਤਰਨਾ, ਗੁਰੂ ਗੁਰ ਸ਼ਬਦ ਨਾਲ ਜੋੜ ਕੇ ਬੰਧਨ ਤੋੜਦਾ। ਤੇ ਇਹਨੂੰ ਇੱਕ ਥਾਂ ਮਹਾਰਾਜ ਫਿਰ ਇਸ ਤੋਂ ਅੱਗੇ ਜਾ ਕੇ ਲਿਖਦੇ ਨੇ, ਤ੍ਰੈ ਗੁਣ ਸਭਾ ਧਾਤ ਹੈ ਦੂਜਾ ਭਾਉ ਵਿਕਾਰ, ਪੰਡਤ ਪੜ੍ਹੈ ਬੰਧਨ ਮੋਹ ਬਾਧਾ, ਨਾ ਬੂਝੈ ਵਿਖਿਆ ਪਿਆਰ। ਜਿਹੜਾ ਨਕਲੀ ਬ੍ਰਾਹਮਣ ਆ, ਭਾਵ ਕਿ ਇੱਕ ਇੱਕ ਹੁਣ ਇੱਥੇ ਕਿਸੇ ਸਪੈਸ਼ਲੀ ਆਮ ਬ੍ਰਾਹਮਣ ਜਾਤੀ ਦੀ ਗੱਲ ਨਹੀਂ ਹੋ ਰਹੀ, ਇਹ ਵੀ ਧਿਆਨ 'ਚ ਰੱਖਣਾ। ਭਾਵ ਕਿ ਐਸਾ ਕੋਈ ਵੀ ਮਨੁੱਖ ਜਿਹੜਾ ਭੇਖੀ ਆ, ਉਹ ਕੀ ਕਰਦਾ? ਤ੍ਰੈ ਗੁਣ ਸਭਾ ਧਾਤ ਹੈ ਦੂਜਾ ਭਾਉ ਵਿਕਾਰ। ਮਹਾਰਾਜ ਕਹਿੰਦੇ ਭਾਈ ਅਸਲ ਵਿੱਚ ਉਹ ਮਾਇਆ ਨਾਲ ਹੀ ਜੁੜ ਉਹ ਮਾਇਆ ਨਾਲ ਹੀ ਜੁੜਿਆ ਰਹਿੰਦਾ ਨਾ, ਤੇ ਕਿਉਂਕਿ ਇਹ ਤਿੰਨੇ ਗੁਣ ਨੇ ਜਿਹੜੇ ਰਜੋ ਤਮੋ ਗੁਣ ਸਤੋ ਗੁਣ, ਇਹ ਮਾਇਆ ਦਾ ਹੀ ਰੂਪ ਨੇ, ਇਹ ਵਿਕਾਰਾਂ ਦਾ ਹੀ ਕਾਰਨ ਬਣਦੀ ਆ ਮਾਇਆ। ਤੇ ਪੰਡਤ ਪੜ੍ਹੈ, ਤੇ ਪੰਡਤ ਭਾਵ ਐਸਾ ਨਕਲੀ ਬੰਦਾ, ਉਹ ਸਿਰਫ ਕੱਲੀਆਂ ਪੜ੍ਹਾਈਆਂ ਪੜ੍ਹਦਾ ਰਹਿੰਦਾ, ਗਿਆਨ ਨਾਲ ਗਿਆਨ ਨੌਲੇਜ ਇਕੱਠੀ ਕਰਦਾ ਰਹਿੰਦਾ, ਲੋਕਾਂ ਨੂੰ ਸਮਝਾਉਂਦਾ ਰਹਿੰਦਾ, ਤੇ ਬੰਧਨ ਮੋਹ ਬਾਧਾ, ਆਪ ਉਹਨਾਂ ਬੰਧਨਾਂ 'ਚ ਬੱਝਿਆ ਰਹਿੰਦਾ। ਤੇ ਫਿਰ ਕਹਿੰਦੇ ਨਾ ਬੂਝੈ, ਆਪ ਆਪ ਨਾ ਬੂਝੈ, ਆਪ ਬੁੱਝਦਾ ਨਹੀਂ ਆ, ਤੇ ਵਿਖਿਆ ਪਿਆਰ, ਤੇ ਮਾਇਆ ਦੇ ਵਿਖਿਆ ਰੂਪੀ ਜ਼ਹਿਰ ਨਾਲ ਹੀ ਪਿਆਰ ਪਾਈ ਰੱਖਦਾ। ਹੁਣ ਇਹ ਉਹ ਨਕਲੀ ਬ੍ਰਾਹਮਣ ਦੀ ਗੱਲ ਹੈ। ਪਰ ਇੱਥੇ ਹੁਣ ਕਹਿੰਦੇ ਨੇ ਵੀ ਜਿਹੜਾ ਅਸਲੀ ਹੈ, ਬੰਧਨ ਤੋੜੈ ਹੋਵੈ ਮੁਕਤ। ਉਹ ਤਾਂ ਜਿਵੇਂ ਆਪਾਂ ਜਪਜੀ ਸਾਹਿਬ ਜੀ ਦੇ ਵਿੱਚ ਹੀ ਪੜ੍ਹ ਲੈਂਦੇ ਹਾਂ, ਸੱਚੇ ਪਾਤਸ਼ਾਹ ਜੀ ਕਹਿੰਦੇ ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੇ ਕੋਈ। ਕਹਿੰਦੇ ਐਸਾ ਕੋਈ ਹੋਰ ਰਸਤਾ ਹੀ ਨਹੀਂ ਜਿਹਦੇ ਨਾਲ ਮਾਇਆ ਤੋਂ ਬੰਦ ਖਲਾਸੀ ਹੋ ਸਕਦੀ ਹੋਵੇ।
ਹਾਂ, ਜੇ ਕੋਈ ਫਿਰ ਵੀ ਝੂਠਾ ਦਾਅਵਾ ਕਰਦਾ, ਜੇ ਕੋ ਖਾਇਕ ਆਖਣ ਪਾਏ, ਖਾਇਕ ਦਾ ਮਤਲਬ ਵੀ ਕੱਚਾ ਪਿੱਲਾ, ਕੋਈ ਨਕਲੀ ਪਖੰਡੀ ਬੰਦਾ ਜੇ ਫੇਰ ਵੀ ਕਹਿੰਦਾ ਵੀ ਭਾਈ ਮੇਰੇ ਮਗਰ ਲੱਗੋ, ਮੇਰੇ ਡੇਰੇ ਆਓ, ਮੇਰੇ ਚੇਲੇ ਬਣੋ, ਮੈਂ ਤੁਹਾਨੂੰ ਤਾਰ ਦੂੰ, ਮੈਂ ਤੁਹਾਨੂੰ ਛੁਟਕਾਰਾ ਪਵਾ ਦੂੰ, ਪਰ ਮਹਾਰਾਜ ਜੀ ਕਹਿੰਦੇ ਉਹ ਜਾਣੈ ਜੇਤੀਆਂ ਮੂੰਹ ਖਾਏ, ਉਹਦੇ ਫਿਰ ਜਿਹੜੀਆਂ ਮੂੰਹ ਤੇ ਚੋਟਾਂ ਵੱਜਦੀਆਂ ਨਾ, ਫਿਰ ਉਹੀ ਜਾਣਦਾ। ਭਾਵ ਕਿ ਉਹ ਆਪ ਡੁੱਬਦਾ ਤੇ ਫਿਰ ਸਜ਼ਾਵਾਂ ਦਾ ਭਾਗੀਦਾਰ ਬਣਦਾ ਤੇ ਫਿਰ ਉਹਦੇ ਅਨੇਕਾਂ ਮਾਰਾਂ ਹੀ ਪੈਂਦੀਆਂ, ਕਿਉਂਕਿ ਉਹ ਮਨੁੱਖਤਾ ਨੂੰ ਕੁਰਾਹੇ ਪਾ ਰਿਹਾ ਹੈ। ਕਿਉਂਕਿ ਗੁਰੂ ਦੀ, ਵਾਹਿਗੁਰੂ ਦੀ ਰਜ਼ਾ ਵਿੱਚ, ਭਾਣੇ ਵਿੱਚ ਜਿਉਣ ਤੋਂ ਬਿਨਾਂ ਬੰਧਨਾਂ ਤੋਂ ਛੁਟਕਾਰਾ ਹੋ ਹੀ ਨਹੀਂ ਸਕਦਾ। ਬੰਦ ਖਲਾਸੀ ਇੱਦਾਂ ਨਹੀਂ ਹੁੰਦੀ। ਸੋ ਇੱਥੇ ਇਹ ਦੱਸਿਆ ਕਿ ਬੰਧਨ ਤੋੜੈ ਹੋਵੇ ਮੁਕਤ, ਪਰ ਜਿਹੜਾ ਮੁਕਤ ਹੋ ਗਿਆ ਹੋਵੇ ਤੇ ਜਿਹਨੇ ਬੰਧਨ ਤੋੜ ਲਏ ਹੋਣ, ਉਹ ਅਸਲੀ ਸੱਚਾ ਮਨੁੱਖ ਹੈ, ਸੱਚਾ ਬ੍ਰਾਹਮਣ ਹੈ। ਤੇ ਬੰਧਨ ਟੁੱਟਦੇ ਕਿਵੇਂ ਨੇ? ਰੱਬੀ ਗੁਰੂ ਗੁਰੂ ਦੀ ਰਜ਼ਾ ਭਾਣਾ ਚ ਆ ਕੇ, ਗੁਰ ਪ੍ਰਸਾਦੀ ਆ ਕੇ। ਸੋ ਇਹਦਾ ਮਤਲਬ ਉਹ ਗੁਰੂ ਦੀ ਸ਼ਰਨ ਆ ਗਿਆ ਹੋਇਆ। ਸੋ ਐਸੇ ਉਹਦੇ ਮਹਾਨ ਗੁਣ ਆ ਜਾਂਦੇ ਨੇ ਉਹਦੇ ਵਿੱਚ। ਸੋਈ ਬ੍ਰਾਹਮਣ ਪੂਜਣ ਜੁਗਤ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਵੀ ਉਹ ਬੰਦਾ ਅਸਲੀ ਪੂਜਣ ਦੇ ਯੋਗਤਾ ਰੱਖਦਾ ਹੈ, ਉਹਦਾ ਸਤਿਕਾਰ ਹੈ।